ਹਾਂਜੀ, ਕੀ ਹਾਲ ਚਾਲ ਆ ਜੀ ਸਾਰੇ ਭਰਾਵਾਂ ਦਾ? ਉਮੀਦ ਆ ਸਾਰੇ ਭਰਾ ਠੀਕ ਠਾਕ ਵਧੀਆ ਹੋਣਗੇ, ਆਪਾਂ ਪੂਰੇ ਵਧੀਆ। ਤਾਂ ਦੇਖੋ ਫਿਰ ਅੱਜ ਰੱਤੇ ਕਬੂਤਰਾਂ ਦੀ ਲੜਾਈ। ਇਹ ਨਹੀਂ ਹਟਦੇ ਪਤੰਦਰ ਇੱਕ ਦੂਜੇ ਨਾਲ ਲੜਨੋਂ, ਬਸ ਐਂ ਇੱਕ ਦੂਜੇ ਨਾਲ ਲੜ ਲੜ ਮਰੀ ਜਾਣਗੇ, ਇਹ ਹਟਦੇ ਨਹੀਂ ਛੇਤੀ। ਬਹੁਤ ਖੋਰ ਗੰਦਾ ਇਹਨਾਂ ਦੋਵਾਂ ਦਾ, ਉਹ ਵੀ ਰੱਤਾ ਉਹ ਵੀ ਰੱਤਾ, ਇਹ ਵੀ ਰੱਤਾ ਤੇ ਇਹ ਵੀ ਰੱਤਾ। ਆ ਦੇਖ ਲਓ ਬਈ, ਕਿੱਥੇ ਹਟਦੇ ਆ ਇਹ, ਹੰਭਦੇ ਨਹੀਂ ਛੇਤੀ ਇਹ। ਓਏ ਚਾਹ ਫੜਾਈ ਓਏ, ਆਪਾਂ ਵੀ ਚਾਹ ਇੱਥੇ ਹੀ ਪੀਂਦੀ ਉੱਤੇ ਆ ਕੇ ਪਹਿਲੀ ਚਾਹ ਫਿਰ। ਆਪੇ ਖੁੱਡੇ ਉੱਤੇ ਵੀ ਪਹਿਲੀ ਚਾਹ ਆਪਾਂ ਖੁੱਡੇ ਦੇ ਕੋਲੇ ਬਹਿ ਕੇ ਪੀਦੀ ਮੂਹਰੇ। ਲੜਾਈ ਦੇਖੋ ਤੁਸੀਂ ਬਸ ਅੱਜ ਇਹਨਾਂ ਦਾ ਸ਼ੋਅ ਮੈਚ ਦੇਖੋ, ਸ਼ੋਅ ਮੈਚ। ਤੇ ਜਿੱਦੀ ਆ ਦੋਨੇ, ਸਾਏਂ ਲੜੀ ਜਾਣਗੇ ਐਂ, ਹਟਦੇ ਨਹੀਂ ਛੇਤੀ ਹਟਾਇਆ। ਦੇਖੋ ਕੀ ਸਾਲੇ ਤੁਹਾਡਾ ਪੈਲੀ ਦਾ ਰੌਲਾ, ਜਾਂ ਤੁਹਾਡਾ ਇੱਕ ਦੂਜੇ ਦੇ ਵਾਹਨ 'ਚ ਪਾਣੀ ਪੈਂਦਾ, ਜਾਂ ਤੁਸੀਂ ਇੱਕ ਦੂਜੇ ਦੇ ਪੈਸੇ ਲੈ ਕੇ ਮੁੱਕਰ ਗਏ, ਜਾਂ ਤੁਹਾਡੀ ਸਹੇਲੀ ਦਾ ਰੌਲਾ, ਚੱਕਰ ਕੀ ਆ ਦੱਸੋ? ਬਸ ਐਂ ਲੜੀ ਜਾਣੇ ਇਹ ਇੱਕ ਦੂਜੇ ਨਾਲ। ਇੱਕ ਲਾਲ ਧਾਰੀਆ ਰੱਤਾ ਗੂੜਾ ਜਿਹਾ, ਇੱਕ ਫਿੱਕਾ ਰੱਤਾ ਧੂਰਾ। ਦੇਖੋ ਫਿਰ ਅੱਜ ਕਿਹੜਾ ਜਿੱਤਦਾ ਇਹਨਾਂ ਚੋਂ, ਕੀ ਬਣਦਾ ਕੀ ਨਹੀਂ, ਰਹਿੰਦਾ ਕਿ ਮੁੜਦਾ, ਕੀ ਬਣਦਾ ਕੀ ਜੁੜਦਾ, ਰਹਿੰਦਾ ਕਿ ਮੁੜਦਾ। ਅੱਜ ਲੜਾਈ ਪੂਰੀ ਜ਼ੋਰੋ ਜ਼ੋਰ ਆ, ਪਾਕਿਸਤਾਨ ਤੇ ਇੰਡੀਆ ਦੀ ਲੜਾਈ ਆ ਜੀ, ਅੱਜ ਲੱਗ ਜੂ ਪਤਾ। ਕੁੰਡੀਆਂ ਦੇ ਸਿੰਗ ਫਸ ਗਏ, ਕੋਈ ਨਿਕਲੂ ਵੜੇਵੇਂ ਖਾਣੀ, ਕਿਹੜਾ ਭੱਜਦਾ ਮਰੀ ਮੈਦਾਨ ਛੱਡ ਕੇ। ਅੱਜ ਲੱਗ ਜੂ ਪਤਾ ਕਿਹੜਾ ਮੈਦਾਨ ਛੱਡ ਕੇ ਭੱਜਦਾ, ਧੂਰਾ ਰੱਤਾ ਭੱਜਦਾ ਕਿ ਲਾਲ ਤਾਰੀ ਗੂੜੀ ਵਾਲਾ ਰੱਤਾ ਭੱਜਦਾ। ਹੈਗੇ ਦੋਵੇਂ ਪੂਰੇ ਅੜਬਾ, ਦੇਖੋ ਕੀ ਬਣਦਾ। ਲੜਾਈ ਪੂਰੀ ਜ਼ੋਰੋ ਜ਼ੋਰ ਤੇ ਚੱਲੂਗੀ, ਹਟਾਇਆ ਨਹੀਂ ਹਟਦੇ ਇਹ। ਚੋਬਰ ਪੂਰੀ ਲੜ ਜ਼ਬਰਦਸਤ ਲੜਾਈ ਹੋਈ ਜਾਂਦੀ, ਪੂਰੀ ਜ਼ਬਰਦਸਤ। ਦੇਖੋ ਫਿਰ ਕਿਉਂ ਮੰਨਦੇ ਹੋ, ਕਿਤੇ ਲੜਦੇ ਦੇਖੇ ਨੇ ਇੰਨਾ ਟਾਈਮ ਕਬੂਤਰ? ਇਹ ਸਾਲੀਆਂ ਉੜ ਨਸਲਾਂ ਉੜਦੀਆਂ ਵੀ ਬਹੁਤ ਆ ਤੇ ਲੜਦੇ ਵੀ ਬਹੁਤ ਆ। ਵੇਖੋ ਇੱਥੋਂ ਤੱਕ ਆ ਗਏ ਆ, ਹੱਦੋਂ ਵੱਧ ਉੜਦੇ ਆ ਤੇ ਹੱਦੋਂ ਵੱਧ ਲੜਦੇ ਆ। ਪਤਾ ਨਹੀਂ ਇਹਨਾਂ ਦਾ ਕੀ ਚੱਕਰ ਆ, ਕਿਹੜੀ ਗੱਲ ਦਾ ਇਹਨਾਂ ਦਾ ਰੌਲਾ। ਬਸ ਐਂ ਹੀ ਲੜਾਈ ਹੋਈ ਹੈ ਨੀ ਇਹਨਾਂ ਦੀ ਐਂ।
ਉਹ ਕਿਹੜੀ ਗੱਲ ਦਾ ਰੌਲਾ ਚੋਬਰੋ? ਆ ਦੇਖ ਲਓ ਬਾਈ, ਹਟਦੇ ਇਹ? ਜਿੰਨਾ ਚਿਰ ਹਟਾਉਂਦੇ ਓਨਾ ਚਿਰ ਹਟਣਾ ਨਹੀਂ ਇਹਨਾਂ ਨੇ। ਉਹ ਬਸ ਕਰੋ ਯਾਰ, ਬਸ। ਲੈ ਆਹ ਦੇਖ ਲਓ, ਹੱਥ 'ਚ ਫੜੇ ਵੀ ਪਏ ਨੇ, ਇੱਕ ਦੂਜੇ ਨਾਲ ਲੜਨ ਦੇ ਕਰ ਜਾਂਦੇ। ਦੇਖ ਲਓ, ਕੰਮ ਫੇਰ ਉਹੀ ਹੋਣਾ, ਲੜਨੋਂ ਨਹੀਂ ਹਟਣਾ, ਭਲਾ ਜਿੰਨਾ ਮਰਜ਼ੀ ਹਟਾ ਦਿਓ। ਵੇਖੋ, ਹੁਣ ਮਾੜਾ ਜਿਹਾ ਸਾਹ ਲਿਆ ਚੋਬਰਾਂ ਨੇ ਤੇ ਬਸ ਫੇਰ ਟੱਕਰ ਪੈਣਾ। ਚਲੋ ਵੇਣੇ ਕਿਹਨੂੰ ਆ, ਖਿੱਚ ਦੋ ਕੰਮ, ਖਿੱਚ ਦੋ, ਖਿੱਚ ਦੋ ਕੰਮ। ਆਹ ਦੇਖ ਇਧਰ ਮੱਥੇ ਜਿਹੇ ਟੇਕੀ ਜਾਂਦਾ ਐਵੇਂ। ਹੁਣ ਸਲਾਹਾਂ ਕਰਦੇ ਵੀ ਕੀ ਕਰੀਏ। ਚਲੋ ਆਪਾਂ ਹਟਾ ਤੇ ਆ, ਹਟ ਗਏ ਆ, ਸ਼ੁਕਰ ਆ, ਲੜਨੋਂ ਹਟ ਗਏ। ਪਰ ਹਟਦੇ ਹਜੇ ਵੀ ਨਹੀਂ। ਇਹਨੂੰ ਪਈ ਸੀ ਮਿਰਗੀ, ਪਰ ਇਹਦੀ ਪੱਕ ਗਈ ਘੁੰਮਣ ਘੇਰੀ। ਲੈ ਫੇਰ ਚੱਲ ਪਏ। ਇਹ ਕਿੱਥੇ ਹਟਣ ਵਾਲੇ ਆ, ਕਿੱਥੇ ਹਟਣ ਵਾਲੇ ਇਹ। ਦੇਖੋ, ਸਾਹ ਲੈ ਲਿਆ ਇੱਕ ਮਿੰਟ, ਆਪਾਂ ਹਟਾਏ ਸੀ ਤੇ ਹਟ ਗਏ ਤੇ ਬਾਅਦ ਚ ਫੇਰ ਟੱਕਰ ਪਏ। ਬਸ ਕਰੋ ਪਤੰਦਰੋ, ਬਸ ਕਰੋ, ਕਿਹੜੀ ਚੀਜ਼ ਦਾ ਰੌਲਾ, ਕਿਹੜੀ ਸ਼ੈ ਪਿੱਛੇ ਤੁਸੀਂ ਲੜਦੇ ਆ? ਉਹ ਪੱਟ ਤੇ ਵਾਲ ਚੋਬਰ ਨੇ ਮੂੰਹ 'ਚ, ਵੇਖੋ ਖੰਭ ਹੀ ਖੰਭ ਭਰ ਲਿਆ ਰੁੱਗ ਖੰਭਾਂ ਦਾ। ਚੋਬਰ ਦੇ ਮੂੰਹ 'ਚ ਖੰਭਾਂ ਦਾ ਰੁੱਗ ਆ ਗਿਆ। ਦੇਖੋ ਇਧਰ, ਬਾਹਲਾ ਆਥਰਾ ਰੱਤਾ ਇਹ, ਆਹ ਧੂਰਾ ਰੱਤਾ। ਸਮਝੌਤਾ ਕਰ ਲਓ ਭਰਾਵਾ, ਨਾ ਲੜੋ। ਚਲੋ ਜੀ, ਅੱਜ ਦੀ ਵੀਡੀਓ ਵਿੱਚ ਸਿਰਫ ਇੰਨਾ ਹੀ। ਜਲਦੀ ਮਿਲਦੇ ਹਾਂ ਫਿਰ ਇੱਕ ਨਵੇਂ ਬਲੌਗ ਦੇ ਵਿੱਚ। ਤਦ ਤੱਕ ਲਈ ਸਾਰੇ ਭਰਾ ਚੈਨਲ ਨੂੰ ਕਰ ਲਓ ਸਬਸਕ੍ਰਾਈਬਰ ਤੇ ਵੀਡੀਓ ਕਰ ਦਿਓ ਸ਼ੇਅਰ।